ਮੈਗਜ਼ੀਨਾਂ ਦੇ ਉੱਤੇ, ਅਖਬਾਰਾਂ ਦੇ ਉੱਤੇ, ਟੀਵੀ ਐਡ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਬੰਦਿਆਂ ਨੂੰ ਦੇਖਦਾ ਜਿਨ੍ਹਾਂ ਦੇ ਮਸਲ ਬਣੇ ਹੁੰਦੇ ਆ, ਸਿਕਸ ਪੈਕ ਬਣੇ ਹੁੰਦੇ, ਜਾਂ ਬੀਬੀਆਂ ਉਹਨਾਂ ਲੜਕੀਆਂ ਦੇ ਫੋਟੋ ਦੇਖਦੀਆਂ, ਤਸਵੀਰਾਂ, ਵੀਡੀਓ ਦੇਖਦੀਆਂ ਜਿਹੜੀਆਂ ਬਹੁਤ ਸਲਿਮ ਹੁੰਦੀਆਂ। ਉਹਨਾਂ ਦੇ ਨਾਲ ਆਪਣੀ ਤੁਲਨਾ ਕਰਾਂਗੇ ਨਾ, ਤਾਂ ਫਿਰ ਅਸੀਂ ਨਿਰਾਸ਼ ਹੋਵਾਂਗੇ ਵੀ ਅਸੀਂ ਤਾਂ ਯਾਰ ਇਹੋ ਜਿਹੇ ਬਣ ਨਹੀਂ ਸਕਦੇ, ਅਸੀਂ ਇਹੋ ਜਿਹੇ ਬਣਨਾ ਹੀ ਨਹੀਂ ਹੈ। ਸ਼ਾਇਦ ਤੁਹਾਨੂੰ ਪਤਾ ਹੋਵੇ ਵੀ ਬਹੁਤ ਸਾਰੀਆਂ ਜਿਹੜੀਆਂ ਸੁਪਰ Model ਨੇ ਨਾ, ਉਹਨਾਂ ਦੀ ਮੌਤ ਹੋ ਗਈ ਇਸੇ ਕਾਰਨ ਵੀ ਉਹਨਾਂ ਨੇ ਹੱਦੋਂ ਵੱਧ ਭਾਰ ਘਟਾ ਲਿਆ ਆਪਦਾ। ਤੇ ਇਹਨਾਂ ਭਾਰ ਘਟਾਉਣ ਦੇ ਬਾਵਜੂਦ ਵੀ ਕਈ ਫਿਲਟਰ ਲਾਉਣੇ ਪੈਂਦੇ ਉਹਨਾਂ ਨੂੰ ਜਦੋਂ ਫੋਟੋ ਖਿਚਾਉਂਦੀਆਂ ਨੇ ਜਾਂ ਮਾ ਕੇ ਵੀਡੀਓ ਬਣਾਉਂਦੀਆਂ। ਇਸੇ ਤਰ੍ਹਾਂ ਹੀ ਜਿਹੜੇ ਬੰਦੇ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਕਰਨਾ ਪੈਂਦਾ ਵਾ। ਉਹ ਸਾਰਾ ਕੁਝ ਨਕਲੀ ਆ, ਉਹ ਨਕਲੀ ਦੁਨੀਆ ਦੇ ਵਿੱਚ ਨਹੀਂ ਆਪਾਂ ਧਿਆਨ ਦੇਣਾ। ਅੱਛਾ, ਜੇ ਉਹਨਾਂ ਨੂੰ ਦੇਖ ਕੇ ਤੁਹਾਡੇ ਅੰਦਰ ਕੋਈ ਹੀਣ ਭਾਵਨਾ ਆਉਂਦੀ ਆ ਜਾਂ ਆਪਣੇ ਸਰੀਰ ਪ੍ਰਤੀ ਮਾੜਾ ਵਿਚਾਰ ਆਉਂਦਾ ਵਾ, ਤਾਂ ਉਹਨਾਂ ਚੀਜ਼ਾਂ ਨੂੰ ਦੇਖਣਾ ਛੱਡ ਦਿਓ ਤੇ ਆਪਣੇ ਅੰਦਰ ਦੇ ਤਰਕ ਨੂੰ ਜਗਾਓ ਵੀ ਇਹ ਚੀਜ਼ ਆ ਨਾ ਜਿਹੜੀ, ਉਹ ਮੈਨੂੰ ਕਿਵੇਂ ਪ੍ਰਭਾਵਿਤ ਕਰਦੀ, ਕਿਉਂਕਿ ਉਹਨਾਂ ਨੇ ਉਹ ਚੀਜ਼ਾਂ ਦਿਖਾ ਕੇ ਤੁਹਾਨੂੰ ਕੁਝ ਵੇਚਣਾ। ਤੁਸੀਂ ਸਤਰਕ ਰਹਿਣਾ ਵੀ ਇਹ ਸਾਨੂੰ ਕੀ ਵੇਚਣਾ ਚਾਹੁੰਦੇ ਆ ਤੇ ਕਿਵੇਂ ਵੇਚਣਾ ਚਾਹੁੰਦੇ ਆ, ਆਹ ਚੀਜ਼ ਦੇਖ ਕੇ ਮੇਰੇ ਮਨ ਤੇ ਕੀ ਅਸਰ ਹੋਇਆ। ਬਸ ਉਹਦੇ ਚੱਕਰ ਦੇ ਵਿੱਚ ਫਸਣਾ ਨਹੀਂ ਹੈ।